ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਜੇ? ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਚੱਲੇ ਆਂ ਥੋੜ੍ਹਾ ਸ਼ਾਪਿੰਗ ਮਾਲ 'ਚ ਸ਼ਾਪਿੰਗ ਕਰਨ ਤੇ ਆਪਾਂ ਜਾਵਾਂਗੇ ਬਹਰੀਨ ਦੀ ਕੈਪੀਟਲ ਸਿਟੀ ਮਨਾਮਾ। ਮਨਾਮਾ 'ਚ ਵੀ ਥੋੜ੍ਹੀ ਸ਼ਾਪਿੰਗ ਕਰਕੇ ਆਵਾਂਗੇ ਤੇ ਨਾਲੇ ਤੁਹਾਨੂੰ ਉੱਥੋਂ ਦਾ ਮਾਹੌਲ ਝੌਲ ਦਿਖਾਉਂਦੇ ਆ, ਨਾਲੇ ਇੱਕ ਉੱਥੇ ਮੰਦਰ ਆ, ਮੰਦਰ ਵੀ ਤੁਹਾਨੂੰ ਦਿਖਾਉਂਦੇ ਆ। ਤੇ ਆ ਜਾਓ ਸਾਰੇ, ਚੱਲਦੇ ਆ ਫਿਰ।
ਲਓ ਜੀ, ਆਪਣੇ ਯਾਰ ਬੇਲੀ ਹੋਣੀ ਆ ਗਏ ਨੇ ਤੇ ਆਪਾਂ ਇਹਨਾਂ ਨਾਲ ਜਾਵਾਂਗੇ ਗੱਡੀ ਤੇ। ਤੇ ਗੱਡੀ ਤੇ ਬਹਿ ਕੇ ਜਾਂਦੇ ਹਾਂ ਅਨਸਾਰ ਗੈਲਰੀ ਮਾਲ। ਤੇ ਗੱਡੀ 'ਚ ਬਹਿ ਗਏ ਹਾਂ ਜੀ, ਚਲੋ ਚੱਲਦੇ ਹਾਂ ਫਿਰ। ਤੇ ਆਹ ਸਾਰੇ ਬੜੇ ਖੁਸ਼ ਨੇ ਤੇ ਆਹ ਲਾਲ ਸ਼ਰਟ ਵਾਲਾ ਵੀਰ ਹੈ ਹਰਜੀਤ, ਇਹ ਤਾਂ ਸਗੋਂ ਜ਼ਿਆਦਾ ਹੀ ਖੁਸ਼ ਆ ਕਿਉਂਕਿ ਇਹ ਜਾ ਰਿਹਾ ਇੰਡੀਆ। ਤੇ ਉਹ ਦੋ ਵੀਰ ਇੱਥੇ ਹੀ ਨੇ ਅਜੇ, ਤੇ ਇਹਨੂੰ ਬਹੁਤ ਜ਼ਿਆਦਾ ਚੜ੍ਹੀ ਹੈ ਖੁਸ਼ੀ, ਤੇ ਇਹ ਵੀ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਕਾਹਦੀ। ਲਓ ਜੀ, ਆਪਾਂ ਜਾਣ ਡਏ ਆਂ ਰੋਡ ਤੇ। ਰੋਡ ਵੇਖੋ, ਅੱਜ ਤੇ ਮੌਸਮ ਬਹੁਤ ਹੀ ਜ਼ਿਆਦਾ ਵਧੀਆ ਕਿਉਂਕਿ ਹੁਣ ਆ ਰਹੀ ਹੈ ਇੱਥੇ ਵੀ ਜ਼ਿਆਦਾ ਗਰਮੀ, ਟੈਂਪਰੇਚਰ ਬਹੁਤ ਜ਼ਿਆਦਾ ਵਧ ਗਿਆ ਤੇ ਗਰਮੀ ਦਾ ਹੁਣ ਮੌਸਮ ਆ ਗਿਆ ਤੇ ਠੰਡ ਹੁਣ ਗਈ ਹੈ ਉੱਡ। ਤੇ ਲਓ ਜੀ, ਆਪਾਂ ਮਾਲ ਦੇ ਲਾਗੇ ਗਏ ਆ ਪਹੁੰਚ, 50% ਲੱਗੀ ਆ ਡਿਸਕਾਊਂਟ ਤੇ ਆ ਜਾਓ ਤੇ ਮੇਲਾ ਲੈ ਜਾਓ ਲੁੱਟ ਕੇ ਸਾਰੇ। ਮੇਰੇ ਵੀਰ ਜਿਹੜੇ ਜਿਹੜੇ ਅਜੇ ਨਹੀਂ ਗਏ ਅਨਸਾਰ ਗੈਲਰੀ ਤੇ, ਅਨਸਾਰ ਗੈਲਰੀ 'ਚ ਆ ਜਾਓ, ਬਹੁਤ ਹੀ ਜ਼ਿਆਦਾ ਆਫਰ ਲੱਗਿਆ ਈਦ ਤੇ, ਤੇ 50% ਲੱਗੀ ਹੈ ਡਿਸਕਾਊਂਟ। ਹਾਂਜੀ, ਲਓ ਜੀ, ਆਪਾਂ ਹੁਣ ਗਏ ਆ ਪਹੁੰਚ ਤੇ ਹੁਣ ਆਪਾਂ ਕਰਾਂਗੇ ਐਂਟਰੀ, ਤੇ ਐਂਟਰੀ ਕਰਦੇ ਆ ਫਿਰ। ਚੱਲ ਓ ਵੀਰ ਲਾਲ ਸ਼ਰਟ ਵਾਲਿਆ। ਲਓ ਜੀ, ਆਪਾਂ ਚੱਲ ਗਏ ਅੰਦਰ। ਅੰਦਰ ਦਾ ਮਾਹੌਲ ਤੁਹਾਨੂੰ ਦਿਖਾਉਂਦੇ ਹਾਂ। ਅੰਦਰ ਬਹੁਤ ਹੀ ਵਧੀਆ ਸਭ ਕੁਛ ਆ ਤੇ ਮਾਲ ਅੰਦਰੋਂ ਦੇਖਣੀ ਵਾਲਾ ਵਾ। ਤੇ ਇਹ ਮਾਲ ਬਹੁਤ ਹੀ ਜ਼ਿਆਦਾ 4-5 ਫਲੋਰ ਉੱਚਾ ਆ, ਬਹੁਤ ਜ਼ਿਆਦਾ ਵੱਡਾ ਵੀ ਆ। ਤੇ ਹਾਂਜੀ, ਬਹੁਤ ਸ਼ਾਨਦਾਰ ਹੈ ਅੰਦਰੋਂ। ਤੇ ਆਪਾਂ ਜਾ ਰਹੇ ਹਾਂ ਬਸ ਲਿਫਟ ਤੇ ਤਾਂਹ ਨੂੰ, ਨਾਲ ਨਾਲ ਤੁਹਾਨੂੰ ਦਿਖਾਉਂਦੇ ਜਾਵਾਂਗੇ ਤੇ ਨਾਲ ਅਸੀਂ ਵੀਡੀਓ ਬਣਾਉਂਦੇ ਜਾਵਾਂਗੇ। ਤੇ ਵੀਰ ਹੋਣੀ ਬਹੁਤ ਜ਼ਿਆਦਾ ਖੁਸ਼ ਆ ਤੇ ਉਹ ਵੀਰ ਟੋਪੀ ਵਾਲਾ ਕਹਿੰਦਾ ਮੈਂ ਲੈਣਾ ਅੱਜ ਫੋਨ ਤੇ ਮੈਨੂੰ ਲੈ ਕੇ ਦਿਓ ਫੋਨ। ਤੇ ਪਹਿਲਾਂ ਲੈਣੀ ਆ, ਪਹਿਲਾਂ ਵੀਰ ਲੈ ਰਿਹਾ ਕੁਛ ਸਮਾਨ ਆਪਣਾ ਤੇ ਕੋਈ ਪ੍ਰੋਡਕਟ ਲੈ ਰਿਹਾ, ਕਹਿੰਦਾ ਵੀ ਮੈਂ ਪਹਿਲਾਂ ਲੈ ਲਾਂ ਥੋੜ੍ਹਾ ਬਹੁਤਾ ਸਮਾਨ। ਮੈਂ ਕਿਹਾ ਚੱਲ ਤੂੰ ਲੈ ਸਮਾਨ ਤੇ ਆਪਾਂ ਜਾਂਦੇ ਹਾਂ ਕੁਛ ਹੋਰ ਦੇਖਦੇ ਹਾਂ, ਕੁਛ ਕੋਈ ਆਫਰ ਵਗੈਰਾ ਲੱਗੀ ਆ ਤੇ ਕੁਛ ਇੱਧਰ ਉੱਧਰ ਵੇਖਦੇ ਹਾਂ।
ਤੇ ਵੀਰ ਹੋਣੀ ਵੇਖਦੇ ਆ ਕਿ ਵੀ ਇਹਦੇ 'ਤੇ ਵੀ ਲੱਗੀ ਆ ਆਫਰ, ਇਹਦੇ 'ਤੇ ਵੀ ਲੱਗੀ ਆ, ਨਾਲੇ ਦੱਸਦੇ ਪਏ ਆ। ਤੇ ਨਾਲ ਹੀ ਆਪਾਂ ਬਸ ਨਾਲ ਹੀ ਵੀਰ ਹੋਣਾਂ ਨੂੰ ਲੱਭ ਗਿਆ ਗਾਉਣ ਵਜਾਉਣ ਵਾਲਾ ਸਮਾਨ। ਤੇ ਵੀਰ ਹੋਣੀ ਕਹਿੰਦੇ ਹੁਣ ਅਸੀਂ ਖੁਦ ਹੀ ਵਜਾ ਕੇ ਦੇਖਣਾ ਇਹ ਵੱਜਦਾ ਕਿੱਦਾਂ ਆ। ਤੇ ਲੈ ਵੀ ਚੱਕ ਤੇ ਮੁੰਡਿਆ ਵਿਆਹ ਵਾਲੇ ਕੰਮ ਨੂੰ, ਤੇ ਕੰਮ ਦੱਬ ਕੇ ਰੱਖੋ। ਤੇ ਆਹ ਵੇਖੋ ਜੀ, ਇੱਥੇ ਬਹੁਤ ਜ਼ਿਆਦਾ ਮਿਊਜ਼ਿਕ ਦਾ ਸਮਾਨ ਪਿਆ ਵਾ, ਬੇਸਾਂ ਨੇ, ਬਹੁਤ ਜ਼ਿਆਦਾ ਸਾਊਂਡ ਸਿਸਟਮ ਆ, ਬਹੁਤ ਹੀ ਵਧੀਆ ਸਾਊਂਡ ਸਿਸਟਮ ਆ ਤੇ ਆਪਣੇ ਵਧੀਆ ਕੁਆਲਿਟੀ ਵਾਲੇ। ਤੇ ਵੀਰ ਹੋਣੀ ਕਹਿੰਦੇ ਹੁਣ ਅਸੀਂ ਸਾਊਂਡ ਖੁਦ ਵੀ ਵਜਾ ਕੇ ਵੇਖਣਾ। ਲੈ ਵੀ ਮਨਪ੍ਰੀਤ ਖਿੱਚਦੇ ਕੰਮ ਨੂੰ। ਮਨਪ੍ਰੀਤ ਕਹਿੰਦਾ ਮੈਂ ਵੀ ਵਜਾ ਕੇ ਦੇਖਣਾ ਵੀ ਕਿੱਦਾਂ ਵੱਜਦਾ ਵਾ ਗਿਟਾਰ। ਤੇ ਦੂਜੇ ਵੀਰ ਕਹਿੰਦੇ ਅਸੀਂ ਕਿਉਂ ਰਹਿ ਜਾਈਏ ਪਿੱਛੇ। ਤੇ ਇਹ ਆਂਦਾ ਮੈਂ ਵੀ ਧੁਨਾਂ ਥੋੜ੍ਹੀਆਂ ਕੱਢ ਕੇ ਦੇਖਣੀਆਂ ਵਾ ਵੀ ਕਿੱਦਾਂ ਦੀ ਨਿਕਲਦੀ ਆ। ਤੇ ਹਰਜੀਤ ਕਹਿੰਦਾ ਮੈਨੂੰ ਨਹੀਂ ਮੌਕਾ ਦਿੱਤਾ। ਮੈਂ ਕਿਹਾ ਤੂੰ ਵੀ ਕਰ ਲਾ ਵੀਰ ਰਾਂਝਾ ਰਾਜੀ। ਤੇ ਚਲੋ ਜੀ ਆਪਾਂ ਹੁਣ ਲੈਨੇ ਆ ਫੋਨ, ਤੇ ਫੋਨ ਵੱਲ ਚੱਲ ਗਏ ਆ। ਫੋਨ ਬਹੁਤ ਜ਼ਿਆਦਾ ਵਧੀਆ ਨੇ ਇੱਥੇ, ਬਹੁਤ ਜ਼ਿਆਦਾ ਆਫਰ ਲੱਗੀ ਆ ਫੋਨ ਦੀ। ਤੇ ਫੋਨ ਦੀ ਵੀ ਜਿੱਦਾਂ ਆਈਫੋਨ ਆ 16 ਪ੍ਰੋ ਮੈਕਸ ਸਾਰੇ ਇੱਥੇ ਹੈਗੇ ਆ। ਜਿੱਦਾਂ ਸੈਮਸੰਗ ਦਾ ਅਲਟਰਾ 24, 25 ਬਹੁਤ ਹੀ ਵਧੀਆ ਕੁਆਲਿਟੀ ਉਹਨੇ, ਬਹੁਤ ਜ਼ਿਆਦਾ ਧਾਕੜ ਫੋਨ ਨੇ ਸੈਮਸੰਗ ਨੇ ਵੀ ਕੱਢੇ ਆ, ਤੇ ਆਈਫੋਨ ਵੀ ਬਹੁਤ ਵਧੀਆ। ਤੇ ਵੀਰ ਹੋਣਾ ਦੇਖ ਰਹੇ ਨੇ, ਹਰਜੀਤ ਹੋਣੀ ਤੇ ਮਨਪ੍ਰੀਤ, ਇਹ ਦੋਵੇਂ, ਸੁਰਿੰਦਰ ਵੀਰ ਵੀ, ਇਹ ਵੀ ਫੋਨ ਦੇਖ ਰਹੇ ਨੇ, ਕਹਿੰਦੇ ਵੀ ਕਿੱਦਾਂ ਇਹ S24 ਦੇਖ ਰਹੇ ਨੇ। ਲਓ ਜੀ ਆਪਾਂ ਲਿਆ ਫੋਨ ਹੁਣ ਲਿਆ ਤੇ ਆਪਾਂ ਕਰਾ ਰਹੇ ਹਾਂ ਬਿੱਲ। ਤੇ ਆਪਣਾ ਫੋਨ ਵੀਰ ਕੋਲ ਹੁਣ ਪਿਆ ਵਾ ਤੇ ਬਿੱਲ ਕਰਾ ਕੇ ਤੇ ਆਪਾਂ ਥੱਲੇ ਨੂੰ ਚੱਲਾਂਗੇ। ਤੇ ਲਓ ਜੀ ਉਹ ਬਿੱਲ ਆਪਣਾ ਵੀ ਗਿਆ ਹੋ, ਤੇ ਚੱਲਦੇ ਆਪਾਂ ਥੱਲੇ ਨੂੰ। ਤੇ ਵੀਰ ਸੁਰਿੰਦਰ ਕਹਿੰਦਾ ਮੈਂ ਤਾਂ ਬੜਾ ਖੁਸ਼ ਹਾਂ, ਕਹਿੰਦਾ ਮੈਨੂੰ ਤਾਂ ਮਿਲ ਗਿਆ ਫੋਨ ਵਧੀਆ। ਮੈਂ ਕਿਹਾ ਚੱਲ ਮਿਲ ਗਿਆ ਵਧੀਆ ਤੇ ਚੱਲ ਦਿਖਾ ਦੇ ਫਿਰ। ਤੇ ਫਿਰ ਵੀਰ ਕਹਿੰਦਾ ਲਓ ਵੀ ਦੇਖ ਲਓ ਫੋਨ ਅਸੀਂ ਲੈ ਲਿਆ ਸੈਮਸੰਗ ਦਾ F16 Galaxy, ਵਧੀਆ ਫੋਨ ਹੈ ਜੀ। ਤੇ 128 GB memory ਹੈ, 6 GB RAM। ਤੇ ਆਪਾਂ ਹੁਣ ਚੱਲਦੇ ਹਾਂ ਥੱਲੇ ਨੂੰ, ਤੇ ਨਾਲੇ ਵੀਰਾਂ ਨਾਲ ਥੋੜ੍ਹੀ ਬਣਾਉਂਦੇ ਹਾਂ ਆਪਾਂ ਵੀਡੀਓ। ਤੇ ਨਾਲੇ ਵੀਰ ਹੋਣੀ ਕਹਿੰਦੇ ਆਪਾਂ ਜਾਣਾ ਫਲਾਵਰ ਵਾਲੀ ਦੁਕਾਨ 'ਤੇ। ਫਲਾਵਰ ਵਾਲੀ ਦੁਕਾਨ 'ਤੇ ਕਹਿੰਦੇ ਫੁੱਲ ਹੀ ਵੇਖਣੇ ਆ। ਤੇ ਵੀਰ ਹੋਣੀ ਇੱਧਰ ਮਨਪ੍ਰੀਤ ਹੋਣੀ ਕਹਿੰਦੇ ਵੀ ਆਪਾਂ ਤਾਂ ਖੁੰਡੀਆਂ ਹੀ ਖੜਕਾਉਣੀਆਂ, ਖੁੰਡੀਆਂ ਵੀ ਇੱਥੇ ਲੱਗੀਆਂ ਹੋਈਆਂ ਸੀ। ਤੇ ਮੈਂ ਕਿਹਾ ਚੱਲ ਵੀਰ ਮੈਂ ਤੈਨੂੰ ਫੁੱਲ ਹੀ ਦੇ ਦੇਣਾ ਵਾ, ਮੇਰੇ ਕੋਲ ਤਾਂ ਹੁਣ ਫੁੱਲ ਹੀ ਆ, ਤੇਰੇ ਕੋਲ ਤਾਂ ਖੁੰਡੀ ਆ, ਲੈ। ਤੇ ਵੀਰ ਕਹਿੰਦਾ ਹਰਜੀਤ ਕਹਿੰਦਾ ਮੈਂ ਰਹਿ ਗਿਆ ਪਿੱਛੇ ਤੇ ਮੈਨੂੰ ਵੀ ਦੇ ਦੇ ਫੁੱਲ। ਮੈਂ ਕਿਹਾ ਲੈ ਤੂੰ ਵੀ ਹਰਜੀਤ, ਤੂੰ ਨਾ ਪਿੱਛੇ ਰਹੀਂ, ਲਾ ਲਈ ਫੁੱਲ ਤੇ ਲਾ ਲਈ ਸ਼ਰਟ। ਤੇ ਲਓ ਜੀ ਆਪਾਂ ਹੁਣ ਚੱਲਦੇ ਹਾਂ ਮਨਾਮੇ ਨੂੰ ਜਾਵਾਂਗੇ, ਫਿਰ ਮੁੰਡਿਆਂ ਨੂੰ ਰੋਟੀ ਵੀ ਖਵਾਵਾਂਗੇ। ਮੁੰਡੇ ਕਹਿੰਦੇ ਸਾਨੂੰ ਭੁੱਖ ਹੀ ਬੜੀ ਲੱਗੀ ਆ ਤੇ 9-10 ਦਾ ਟਾਈਮ ਹੋ ਗਿਆ ਸੀ, ਕਿਉਂਕਿ ਅੱਜ ਹੋ ਗਏ ਲੇਟ ਤੇ ਰੋਟੀ ਅਸੀਂ ਖਾਧੀ ਨਹੀਂ ਹੈ ਕਿ ਚਲ ਖਾਂਦੇ ਹਾਂ, ਬਾਅਦ 'ਚ ਖਾਂਦੇ ਹਾਂ। ਤੇ ਚਲੋ ਆਪਾਂ ਪਹਿਲੇ ਰੋਟੀ ਖਵਾ ਕੇ ਫਿਰ ਥੋੜ੍ਹਾ ਅੱਗੇ ਜਾਵਾਂਗੇ। ਤੇ ਆਹ ਦੋ ਮੁੰਡੇ ਜਿਹੜੇ ਆ ਮਨਪ੍ਰੀਤ, ਸੁਰਿੰਦਰ, ਕਹਿੰਦੇ ਨਹੀਂ ਹੁਣੇ ਹੀ ਖਾਣੀ ਆ, ਹੁਣੇ ਹੀ ਖਾਣੀ ਆ। ਤੇ ਆਹ ਲਾਲ ਸ਼ਰਟ ਵਾਲਾ ਵੀਰ ਹਰਜੀਤ ਕਹਿੰਦਾ ਕੋਈ ਗੱਲ ਨਹੀਂ, ਲੈ ਮੈਨੂੰ ਨਹੀਂ ਪਰਵਾਹ, ਮੈਂ ਨਹੀਂ ਕੋਈ ਗੱਲ ਨਹੀਂ ਰਮਨ, ਤੂੰ ਜਦੋਂ ਕਹੇਂਗਾ ਮੈਂ ਉਦੋਂ ਹੀ ਖਾ ਲੂੰਗਾ। ਮੈਂ ਕਿਹਾ ਨਹੀਂ ਨਹੀਂ ਯਾਰ, ਜੇ ਕਹਿਣ ਡਿਆ ਤੇ ਖਾ ਲੈਣੇ। ਵੇਖ ਪਛਾਣ ਮੁੜ ਮੁੜ ਤੇ ਐਂ ਦੇਖਣਾ ਜਿੱਦਾਂ ਬੜੀ ਭੁੱਖ ਲੱਗੀ ਇਹਨੂੰ। ਮੈਂ ਕਿਹਾ ਭਰਾਵਾ ਖਵਾ ਦਿੰਦੇ ਆ, ਖਵਾ ਦਿੰਦੇ ਆ, ਕੋਈ ਚੱਕਰ ਨਹੀਂ ਆ, ਤੁਸੀਂ ਰੈਸਟੋਰੈਂਟ ਲੱਭੋ। ਕਹਿੰਦਾ ਛੇਤੀ ਕਰ, ਮੇਰੇ ਤੇ ਬਹੁਤ ਜ਼ਿਆਦਾ ਭੁੱਖ ਲੱਗੀ ਆ। ਮੈਂ ਕੋਈ ਗੱਲ ਨਹੀਂ ਵੀਰ, ਰੋਟੀ ਖਵਾ ਦਿੰਦੇ, ਖਵਾ ਦਿੰਦੇ, ਤੇਰੀ ਸਾਨੂੰ ਫਿਕਰ ਹੈ ਤੇਰੀ, ਹੈਂ, ਕੋਈ ਟੈਨਸ਼ਨ ਨਾ ਲੈ ਤੂੰ ਸਾਡੇ ਹੁੰਦਿਆਂ। ਲਓ ਜੀ, ਬਹਿਰੀਨ 'ਚ ਵੀ ਕਹਿੰਦੇ ਸਾਈਕਲਾਂ ਦੀ ਦੁਕਾਨ ਹੈਗੀ ਹੈ। ਲਓ ਜੀ, ਜਿਹਨੇ ਸਾਈਕਲ ਸੂਕਲ ਲੈਣਾ ਵੀਰ, ਉਹ ਵੀ ਆ ਜਾਓ। ਲਓ, ਰੈਸਟੋਰੈਂਟ ਆਪਾਂ ਨੂੰ ਲੱਭ ਗਿਆ ਇੱਕ ਵਧੀਆ। ਤੇ ਹੁਣ ਚੱਲਦੇ ਹਾਂ ਇੱਥੇ ਆਪਾਂ ਤੇ ਇੱਥੇ ਖਵਾਉਂਦੇ ਹਾਂ ਮੁੰਡਿਆਂ ਨੂੰ ਰੋਟੀ। ਤੇ ਚਲੋ ਵੀ। ਲਓ ਜੀ, ਮੁੰਡਿਆਂ ਲਈ ਆ ਗਈ ਆ ਰੋਟੀ ਵਧੀਆ ਵਧੀਆ। ਤੇ ਮਨਪ੍ਰੀਤ ਹੋਣੀ ਦੇਣ ਡਿਆ ਮੱਤ ਤੇ ਹਰਜੀਤ ਵੀ ਨਹੀਂ ਪਿੱਛੇ ਹਟਣ ਡਿਆ। ਤੇ ਮਨਪ੍ਰੀਤ ਕਹਿੰਦਾ ਹਟ ਜਾਓ ਪਰਾਂ, ਮੈਂ ਨਹੀਂ ਅੱਜ ਦੱਬਦਾ। ਮੈਂ ਕਿਹਾ ਚੱਕ ਕੇ ਰੱਖੋ ਕੰਮ ਨੂੰ। ਸਬਜ਼ੀਆਂ ਮੰਗਾ ਲਈਆਂ ਨੇ ਆਪਾਂ ਦੋ ਤਿੰਨ ਤੇ ਭੁੱਖ ਲੱਗੀ ਸੀ ਬਹੁਤ ਜ਼ਿਆਦਾ ਤੇ ਇਸ ਲਈ ਵੇਖ ਕਿੱਡੀ ਮੱਤ ਦੇਣ ਡਿਆ। ਆ ਦੇਖ, ਸੁਰਿੰਦਰ ਵੀ ਪਿੱਛੇ ਨਹੀਂ ਰਹਿਣ ਡਿਆ। ਹਾਂਜੀ ਦੋਸਤੋ, ਅਸੀਂ ਖਾ ਲਈ ਰੋਟੀ ਤੇ ਹੁਣ ਮੁੰਡੇ ਆ ਖੁਸ਼ ਤੇ ਵੇਖ ਹਾਂ ਤੁਰੇ ਜਾਂਦੇ ਜਿੱਦਾਂ ਮੇਲੇ 'ਚ ਜਾਈਦਾ, ਆਪਣੇ ਮੇਲਿਆਂ 'ਚ ਘੁੰਮਦੇ ਹੁੰਦੇ ਆ ਨਾ ਜਿੱਦਾਂ, ਉੱਦਾਂ ਫਿਰ ਅਸੀਂ ਹੁਣ ਬਹਿਰੀਨ ਦੀਆਂ ਗਲੀਆਂ 'ਚ ਘੁੰਮਦੇ ਪਏ ਆ। ਥੋੜ੍ਹਾ ਆਪਾਂ ਜਾਣਾ ਅੱਗੇ ਮਨਾਮੇ 'ਚ ਕੰਮ ਤੇ ਬਸ ਚੱਲਦੇ ਪਏ ਆ।
ਹਾਂਜੀ ਦੋਸਤੋ, ਬਸ ਅਸੀਂ ਥੋੜ੍ਹਾ ਦੇਖ ਲਿਆ, ਕੁਝ ਵੇਖ ਲਿਆ, ਕੁਝ ਜਗ੍ਹਾ ਵੀ ਦੇਖ ਲਈ ਤੇ ਆਪਾਂ ਹੁਣ ਬਾਕੀ ਤੁਹਾਨੂੰ ਕੁਝ ਨਾਈਟ ਦਾ ਵਿਊ ਵੀ ਦਿਖਾਵਾਂਗੇ। ਬਸ ਨਾਈਟ ਨੂੰ ਆਪਾਂ ਦੁਬਾਰਾ ਆਏ ਸੀ ਤੇ ਕਿਉਂਕਿ ਹੁਣ ਟਾਈਮ ਥੋੜ੍ਹਾ ਹੋ ਗਿਆ ਸੀ, ਫਿਰ ਆਪਾਂ ਰੈਸਟ ਕੀਤੀ ਤੇ ਬਾਅਦ 'ਚੋਂ ਤੁਹਾਨੂੰ ਆਪਾਂ ਨਾਈਟ ਨੂੰ ਵੀ ਦਿਖਾਉਂਦੇ, ਨਾਲੇ ਨਾਈਟ ਨੂੰ ਵਿਊ ਨੂੰ ਮੰਦਰ ਵੀ ਆਵਾਂਗੇ ਤੇ ਮੰਦਰ ਵੀ ਤੁਹਾਨੂੰ ਮਨਾਮੇ ਦਾ ਦਿਖਾਵਾਂਗੇ। ਤੇ ਇਸ ਟਾਈਮ ਫਿਰ ਸਾਨੂੰ ਥੋੜ੍ਹਾ ਕੰਮ ਪੈ ਗਿਆ ਸੀ ਤੇ ਅਸੀਂ ਚੱਲ ਗਏ ਸੀ ਬਾਅਦ 'ਚ ਘਰ ਨੂੰ। ਫਿਰ ਆਪਾਂ ਰੈਸਟ ਕੀਤੀ ਤੇ ਆਪਾਂ ਦੁਬਾਰਾ ਸ਼ਾਮ ਨੂੰ ਆਏ ਸੀ, ਤੁਹਾਨੂੰ ਨਾਈਟ ਦਾ ਵਿਊ ਦਿਖਾਉਂਦੇ ਹਾਂ।